ਅੱਜ pind badal 'ਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਮਰਹੂਮ ਸ਼੍ਰੀ ਪ੍ਰਕਾਸ਼ ਸਿੰਘ ਬਾਦਲ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹ ਜਨਮ ਦਿਨ ਹਰ ਸਾਲ ਵਾਂਗ ਸਦਭਾਵਨਾ ਦਿਵਸ ਵਜੋਂ ਮਨਾਇਆ ਜਾ ਰਿਹਾ ਹੈ। ਇਹ ਤਸਵੀਰਾਂ ਵੀ pind badal ਦੀਆਂ ਨੇ, ਜਿੱਥੇ ਆਪਣੇ ਪਿਤਾ ਦੇ ਜਨਮ ਦਿਨ ਤੇ ਮੌਕੇ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ ਹੋਏ ਨੇ। ਇਸ ਮੌਕੇ ਤੇ ਤੁਸੀਂ ਵੇਖ ਸਕਦੇ ਹੋ ਕਿ ਟੈਂਟ ਲਗਾ ਕੇ ਕਾਫੀ ਵੱਡਾ ਪ੍ਰਬੰਧ ਵੀ ਕੀਤਾ ਗਿਆ। ਇਸ ਮੌਕੇ ਤੇ ਇੱਕ ਵੱਡਾ ਬੈਨਰ ਲਗਾਇਆ ਗਿਆ, ਜਿਸ 'ਚ marhoom parkash singh badal ਦੀ ਫੋਟੋ ਨਾਲ ਇੱਕ ਸੰਦੇਸ਼ ਲਿਖਿਆ ਗਿਆ ਹੈ। ਇਸ ਮੌਕੇ ਤੇ ਪਾਠ ਵੀ ਰਖਾਇਆ ਗਿਆ, ਜਿਸ 'ਚ ਕਾਫੀ ਭਾਰੀ ਇਕੱਠ ਸੰਗਤਾਂ ਹਾਜ਼ਰ ਹੋਈਆਂ ਨੇ। ਇਸ ਮੌਕੇ ਤੇ ਮੌਜੂਦ ਪਾਰਟੀ ਦੇ ਲੀਡਰਾਂ ਤੇ harsimrat kaur badal ਵੀ ਨਜ਼ਰ ਆ ਰਹੇ ਨੇ। ਇਸ ਸਮਾਗਮ 'ਚ ਪਹੁੰਚੇ ਲੋਕਾਂ ਨੇ ਕੀ ਕਿਹਾ, ਉਹ ਵੀ ਸੁਣੋ।
ਜੈ ਪ੍ਰਸਾਦ ਤੇਰਾ ਪ੍ਰਤਾਪ ਹੋਏ, ਮਨ ਮੋਹਿ ਕੋ ਜਾਪ।
ਅੱਜ ਅੱਜ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮਰੋ, ਜਿਨ੍ਹਾਂ ਦਾ ਕਿ ਅੱਜ ਸਤਾਨਵਾਂ ਜਨਮ ਦਿਨ ਸੀ, ਠੀਕ ਹੈ, ਉਹਨਾਂ ਨੂੰ ਅਸੀਂ ਸਦਭਾਵਨਾ ਦਿਵਸ ਦੇ ਤੌਰ ਤੇ ਮਨਾ ਰਹੇ ਹਾਂ।
ਜੈ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੈ ਜਾਨ ਮਨ ਸਦਾ ਹਜ਼ੂਰੇ। ਜੈ ਪ੍ਰਸਾਦ ਪਾਵੈ ਸਾਚ, ਰੇ ਮਨ ਮੇਰੇ ਸਾ ਸੰਗ ਰਾਚ।
ਅੱਜ ਉਹਨਾਂ ਦਾ ਬਹੁਤ ਵਧੀਆ ਸਟੈਚੂ ਲਗਾ ਕੇ, ਜੋ ਕਿ ਸਾਰੇ ਇਲਾਕੇ ਨੂੰ, ਸਾਰੇ ਸੂਬੇ ਨੂੰ, ਦੇਸ਼ ਭਰ ਨੂੰ ਇਹ ਚਾਨਣ ਮੁਨਾਰੇ ਦਾ ਕੰਮ ਕਰੂਗਾ।
ਜੈ ਪ੍ਰਸਾਦ ਸਭ ਕੀ ਗਤ ਹੋਈ, ਨਾਨਕ ਜਾ ਪ੍ਰਸਾਦ ਜਪ ਸੋਈ। ਆਪ ਜਪਾਏ ਜਪਾਇ ਸੋ ਨਾਉ,
ਲੋਕ ਆਉਣਗੇ ਇੱਥੇ, ਉਹਨਾਂ ਦੇ ਦਰਸ਼ਨ ਕਰਨਗੇ, ਉਹਨਾਂ ਤੋਂ ਜੋ ਉਹਨਾਂ ਦੇ ਕੰਮ ਕਰੇ ਹੋਏ ਹੈ ਉਹਨਾਂ ਤੇ ਚੱਲਣਗੇ।
ਆਪ ਗਵਾਏ ਸੋ ਹਰਿ ਗੁਣ ਗਾਉ। ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭ ਦਇਆ ਤੇ ਕਵਨ ਰਾਜ।
ਉਹਨਾਂ ਨੂੰ ਨਮਸਕਾਰ ਕਰਕੇ ਆਪਣਾ ਮਨ ਸ਼ਾਂਤ ਹੁੰਦਾ ਹੈ।
ਪ੍ਰਭ ਸੋ ਪ੍ਰਸੰਨ ਵਸੈ ਮਨ ਸੋਈ। ਪ੍ਰਭ ਦਇਆ ਤੇ ਮਤ ਉਤਮ ਹੋਏ, ਸਰਬ ਨਾਨਕ ਤੇਰੀ ਮਿਹਰ।
ਔਰ ਅੱਜ ਬੜਾ ਖੁਸ਼ੀ ਦਾ ਦਿਨ ਵੀ ਹੈ ਤੇ ਬੜੇ ਮਨ 'ਚ ਇਹ ਵੀ ਹੈ ਵੀ ਬਾਦਲ ਸਾਹਿਬ ਸਾਹਮਣੇ ਖੜੇ ਹੈ।
ਆਪੋ ਕੁਛ ਨ ਕਹੀਐ। ਜਗਤ ਨਾਮ ਲਗਾ ਬਿਨਨਾਥ, ਨਾਨਕ ਏਕਾ ਸਿਰਜਣਹਾਰ।
ਸੋ ਇਸ ਕਰਕੇ ਤੁਹਾਡਾ ਜਿਹੜੇ ਸਾਰੇ ਆਏ ਹੈ, ਪ੍ਰੈਸ ਵਾਲੇ ਵੀਰ ਹੋਰ ਸਾਰੇ ਆਏ ਹੈ, ਸਾਰਿਆਂ ਨਾਲ ਰਲ ਕੇ ਇਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪਹਿਲਾਂ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ, ਫਿਰ ਉਹਨਾਂ ਤੋਂ ਅਰਦਾ- ਅਰਦਾਸ ਕਰਵਾ ਕੇ ਫਿਰ ਇਹ ਸਟੈਚੂ ਦਾ ਓਪਨਿੰਗ ਹੋਊਗੀ ਤੇ ਉਮੀਦ ਕਰਦੇ ਹਾਂ ਸਾਰੇ ਹੀ ਬੜੇ ਖੁਸ਼ੀ-ਖੁਸ਼ੀ ਇਹ ਆਪਣਾ ਸਮਾਗਮ ਮਨਾਉਣਗੇ।
ਸ਼ਲੋਕ। ਅਗੰਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ, ਸਾਜਨਾ ਕੀ ਸਰਜ
ਸਟੈਚੂ ਦਾ ਓਪਨਿੰਗ ਕੌਣ ਕਰਨ ਜਾ ਰਿਹਾ ਹੈ?
ਸਰਦਾਰ ਸੁਖਬੀਰ ਸਿੰਘ ਬਾਦਲ।
ਅਹ ਕੋਈ ਹੋਰ ਰਾਜ- ਰਾਜਨੀਤਿਕ ਆਗੂ ਵੀ ਪਹੁੰਚ ਰਹੇ ਹੈਗੇ ਇਸ ਤੋਂ
ਪ੍ਰਕਾਸ਼ ਪਰੀ। ਸਾਧ ਕਾ ਸੰਗ
ਰਾਜਨੀਤਿਕ
ਬਾਅਦ?
ਮਿਟੈ ਹੋਤੈ, ਸਾਧ ਸੰਗ ਮਤ ਸਗਲੀ
ਆਗੂ ਵੀ ਆਉਣਗੇ ਜੀ ਸਾਰੇ।
ਜੇ ਗੱਲ ਕਰਕੇ ਪ੍ਰਕਾਸ਼ ਸਿੰਘ ਬਾਦਲ ਜਿਹੜੇ ਹੈਗੇ ਆ, ਕਾਫੀ ਲੰਮਾ ਸਮਾਂ ਸਿਆਸਤ ਦੇ ਵਿੱਚ ਰਹੇ ਹੈਗੇ, ਬਾਬਾ ਬੋਹੜ ਵੱਲੋਂ ਮੰਨੇ ਜਾਂਦੇ ਸੀ।
ਕੋਤੈ। ਸਾਧ ਕਾ ਸੰਗ ਮਿਟੈ ਅਪਮਾਨ, ਸਾਧ ਕਾ ਸੰਗ ਪਲਟੇ ਸੁਗਿਆਨ।
ਹਾਂਜੀ,
ਬਾਬਾ ਬੋਹੜ ਨਾਂ ਕਿਉਂ ਪਿਆ ਸੀ ਉਹਨਾਂ ਦਾ, ਕਿਉਂ ਜਾਣਿਆ ਜਾਂਦਾ?
ਸਾਧ ਕਾ ਸੰਗ ਬੋਲਿਆ ਬ੍ਰਹਮ ਜਾਈ, ਸਾਧ ਸੰਗ ਸਰਬ ਦੁਖ ਮੇਰਾ।
ਬਾਬਾ ਬੋਹੜ ਜੀ, ਹੁਣ ਤੁਸੀਂ ਵੀ ਕਾਫੀ ਉਮਰ ਦੇ ਪਚਵੰਜਾ ਸਾਲ ਦੇ ਹੋ ਗਏ ਹੋਵੋਗੇ। ਕਾਰਨ ਇਹ ਹੈ ਵੀ ਕਿਤੇ ਕਿਸੇ ਸਟੇਟ ਚਲੇ ਜਾਓ, ਰਾਜਸਥਾਨ ਨਾਲ ਹੈ, ਨਾਲ ਹਰਿਆਣਾ ਹੈ, ਕਿਸੇ ਸਟੇਟ 'ਚ ਦਿੱਲੀ ਜਾ ਵੜੋ, ਯੂਪੀ ਜਾ ਵੜੋ, ਹਰੇਕ ਥਾਂ ਇਹਨਾਂ ਦਾ ਮਤਲਬ, ਕਿਉਂਕਿ ਖੇਤੀਬਾੜੀ ਨਾਲ ਜੁੜੇ ਹੋਏ ਸੀ, ਗਰੀਬਾਂ ਦੇ ਮਸੀਹਾ ਸੀ, ਇਸ ਕਰਕੇ ਇਹਨਾਂ ਨੇ ਹਰੇਕ ਉਹ ਜਿਹੇ ਕੰਮ ਕਰੇ ਜਿਨ੍ਹਾਂ ਨਾਲ ਸੂਬਾ ਗਿਆ, ਹਰੇਕ ਵਰਗ ਨੂੰ, ਮੁਲਾਜ਼ਮ ਵਰਗ ਨੂੰ, ਗਰੀਬ ਵਰਗ ਨੂੰ, ਛੋਟੇ ਆੜ੍ਹਤੀਏ ਵਰਗ ਨੂੰ, ਜ਼ਿਮੀਂਦਾਰਾਂ ਨੂੰ, ਹਰੇਕ ਨੂੰ ਮਤਲਬ ਇਹ ਆਪਦੀ ਬੁੱਕਲ 'ਚ ਲੈ ਕੇ ਕੰਮ ਕਰਦੇ ਸੀ।
ਸਾਧ ਕਾ ਸੰਗ ਪਾਏ ਨਾਮ ਰਤਨ, ਸਾਧ ਕਾ ਸੰਗ ਏਕ ਉਪਰ ਜਤਨਾ। ਸਾਧ ਕਾ ਮਹਿਮਾ ਬੋਲਿਆ ਕੌਣ ਪੁਰਾਨੀ, ਨਾਨਕ ਸੰਤ ਸੋਭਾ ਬ੍ਰਹਮ ਮਾਇ ਸਮਾਨੀ। ਸਾਧ ਕਾ ਸੰਗ ਗੋਚਰ ਮਿਲਾਈ, ਸਾਧ ਕਾ ਸੰਗ ਸਦਾ ਫਲ ਫਲਾਈ। ਸਾਧ ਕਾ ਸੰਗ ਪਾਵਾ ਮਤ ਕੰਚਾ, ਸਾਧ ਸੋ ਨ ਤੁਜੈ। ਸਾਧ ਹੋਏ ਸਭ ਕੀ ਰੇਨ, ਸਾਧ ਕਾ ਸੰਗ ਮਨ ਮੈਲ। ਸਾਧ ਸੰਗ ਰਤਨ ਪਾਵੈ, ਸਾਧ ਸੰਗ ਮਨ ਪਾਵੈ।
ਇਸ ਕਰਕੇ ਇਹਨਾਂ ਦਾ ਜੋ ਇਹ ਨਾਂ ਹੈ ਬਹੁਤ ਵਧੀਆ ਤੇ ਲੋਕ ਇੱਕ ਨਹੀਂ ਸਾਰਿਆਂ ਦੇ ਦਿਲਾਂ ਦੇ ਵਸ- ਵਸੇ ਹੋਏ ਨੇ।
ਸਾਧ ਸੰਗ ਮਾਇਆ ਤੇ ਪਿਆਰਾ, ਸਾਧ ਸੰਗ ਨਾਮ ਤਨ ਪ੍ਰਸੰਨ। ਸਾਧ ਸੰਗ ਪ੍ਰਸਾਦੀ, ਸਾਧੂ ਕਾ ਸੰਗ ਮਹਾ ਪੁਨੀਤ। ਸਤਿਗੁਰੂ।
ਅੱਜ ਬਾਦਲ ਸਾਹਿਬ ਦੇ ਬਾਦਲ ਪਿੰਡ ਆਏ ਆ। ਬਾਦਲ ਸਾਹਿਬ ਦਾ ਤਾਂ ਇੱਕ ਇੱਥੇ ਸਾਰੀ ਜ਼ਿੰਦਗੀ ਬਾਦਲ ਸਾਹਿਬ ਨੇ ਜੋ ਕੰਮ ਕੀਤੇ ਨੇ, ਜੋ ਲੋਕਾਂ ਨਾਲ ਜੁੜੇ ਨੇ, ਮੈਨੂੰ ਲੱਗਦਾ ਐਸਾ ਕੋਈ ਇਨਸਾਨ ਦੁਨੀਆ 'ਚ ਨਾ ਤਾਂ ਆਣਾ ਹੈ ਤੇ ਨਾ ਮੈਨੂੰ ਲੱਗਦਾ ਅੱਗੇ ਕੋਈ ਐਸੀ ਉਮੀਦ ਹੈ। ਬਾਦਲ ਸਾਹਿਬ ਦਾ ਨਾਮ ਹੀ ਇੱਕ ਬਾਦਲ ਸਾਹਿਬ ਹੈ, ਬਸ ਇਸ ਤੋਂ ਜ਼ਿਆਦਾ ਮੈਨੂੰ ਲੱਗਦਾ ਕੋਈ ਲਫ਼ਜ਼ ਹੀ ਨਹੀਂ ਹੈਗੇ ਬਾਦਲ ਸਾਹਿਬ ਦੇ ਵਾਸਤੇ ਕਹਿਣ ਨੂੰ। ਇਹ ਤਾਂ ਇੱਕ ਪ੍ਰਮਾਤਮਾ ਨੇ ਕੋਈ ਇਨਸਾਨ ਇਨਸਾਨ ਦੇ ਰੂਪ 'ਚ ਪ੍ਰਮਾਤਮਾ ਆਏ ਸੀ, ਉਹ ਆਪਦਾ ਕੰਮ ਕਰਕੇ ਆਪਦਾ ਸਾਰੀ ਜ਼ਿੰਦਗੀ ਲੋਕਾਂ ਵਾਸਤੇ, ਗਰੀਬਾਂ ਵਾਸਤੇ ਕੰਮ ਕੀਤਾ ਹੈ ਤੇ ਲੋਕਾਂ ਨੂੰ ਆਪਦੀ ਯਾਦ ਛੱਡ ਕੇ ਅਸੀਂ ਯਾਦ ਕਰ ਰਹੇ ਹਾਂ ਸਾਰੀ ਉਮਰ ਇਹਨਾਂ ਨੂੰ। ਜਿੰਨਾ ਚਿਰ ਜੀਵਾਂਗੇ ਉਹਨਾਂ ਦੀ ਗੱਲਾਂ ਤੇ ਉਹਨਾਂ ਨੂੰ ਯਾਦ ਕਰਕੇ ਜੀ ਰਹੇ ਹਾਂ ਅੱਜ ਵੀ। ਉਹਨਾਂ ਦਾ ਕੋਈ ਮੁਕਾਬਲਾ ਨਹੀਂ, ਕੋਈ ਰੀਸ ਨਹੀਂ ਉਹਨਾਂ ਦੀ।